ਅਏ ਜੀ ਮੱਛੀ ਮਾਰਕੀਟ ਹੈ ਜੀ ਗੁਰਦਾਸਪੁਰ ਦੀ ਤੇ ਅਸੀਂ ਬਾਟਾ ਚੌਂਗ ਦੇ ਵਿੱਚ ਜਿਸ ਤਰ੍ਹਾਂ ਅਜਨ ਸੜਾ ਅਸੀਂਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਦੀ ਚੈਕਿੰਗ ਕਰਨੀ ਸੀ ਜੀ ਤਾਂ ਭੜੀ ਭੀੜ ਭੜ ਵਾਲੀਆਂ ਜਿੰਨੇ ਵੀ ਹੈਗੇ ਏਰੀਏ ਤੋਂ ਸਾਨੂੰ ਜਦੋਂ ਅਸੀਂ ਸਾਹਮਣੇ ਇੱਥੋਂ ਲੰਘ ਰਹੇ ਸੀ ਤੇ ਵੇਖਿਆ ਦੁਕਾਨ ਤੇ ਅੱਗ ਲੱਗ ਗਈ ਕਿ ਜੇ ਤੁਸੀਂ ਅਸੀਂ ਦਵਾ-ਦਵਾ ਕੋਸ਼ਿਸ਼ ਕਰਕੇ ਪਹਿਲਾਂ ਪਾਰਟੀਆਂ ਦਾ ਪਾਣੀ ਵਧਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰਿਸਿਟੀ ਤੇ ਫਿਰ ਮੇਰੇ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁਰਕਲ ਲੈ ਗਿਆ ਸੀ ਬਾਹਰ ਦੁਕਾਨ ਚੋਂ ਕੱਢ ਕੇ ਤੇ ਫਿਰ ਹੁਣ ਜਿਹੜੀ ਆ ਅੱਗ ਹੁਣ ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ ਅੱਗ ਲੱਗੀ ਕਿਦਾਂ ਨਿੱਕੀ ਕਰਨੀ ਇਹ ਜੀ ਉੱਥੇ ਇਹਨਾਂ ਦਾ ਜਿਹੜਾ ਕੱਢ ਰਹੇ ਸੀ ਪਕੌੜੇ ਵਾਲੀ ਦੁਕਾਨ ਆ ਮੋਟੂ ਤੇ ਮੋਨੂ ਦੀ ਤੇ ਉੱਥੇ ਆਕੇ ਸੈਂਟਰ ਨੂੰ ਲੱਗੀ ਜੀ ਸੈਂਟਰ ਨੂੰ ਅੱਗੇ ਲੱਗੀ ਜਿਹੜਾ ਸੈਂਟਰ ਅਸੀਂ ਬਾਹਰ ਲਿਆਂਦਾ ਸੀ ਕੱਢ ਕੇ ਹੁਣ ਜੀ ਕੋਈ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਿਹੜਾ ਸੈਂਟਰ ਲੈ ਕੇ ਗਏ ਉਹ ਫੜ ਜਾਂਦਾ ਤੇ ਫਿਰ ਦੇਖੋ ਜੀ ਹੁਣ ਤੇਨੂੰ ਫਿਰ ਬਾਕੀ ਪਬਲਿਕ ਸੀ ਇੱਥੇ ਉਹਨਾਂ ਦੇ ਬੱਚੇ ਸੀ ਇਹ ਸਾਰੀ ਦੁਨੀਆ ਸੀ ਨੁਕਸਾਨ ਹੋ ਜਾਂਦਾ ਜੀ ਹੋਰ ਕੋਈ ਤਾਂ ਉਹਨੂੰ ਨੁਕਸਾਨ ਪਹੁੰਚਾਉਣ ਵਾਸਤੇ ਸਾਰੇ ਪੁਲਿਸ ਦਾ ਕੰਮ ਆ ਜਾਂਦੀ ਇਹ ਕਰਨਾ ਮੈਂ ਕੋਈ ਦੱਸੇ ਮੇਰਾ ਕੰਮ ਸੀ ਵੀ ਮੈਂ ਸਭ ਤੋਂ ਪਹਿਲਾਂ ਆਇਆ ਹੁੰਦਾ ਵੀ ਜਿਹੜਾ ਸੀਨੀਅਰ ਆ ਉਹ ਜਾ ਕੇ ਜਾਦਾ ਜਿੰਨੀ ਅੱਗ ਬਜਾ ਸਕਦਾ ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸੀ ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ ਸਾਰੇ ਜਿੰਨੇ ਵੀ ਮੁਲਾਜ਼ਮ ਇਵੇਂ ਸਾਡੀ ਜਿਹੜੀ ਅੱਜ ਐਸਐਸਜੀ ਟੀਮ ਆ ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ ਗੁਰਮੁਖ ਸਿੰਘ ਜੀ ਆਪਣੇ ਜਿੰਨੇ ਵੀ ਹੈਗੇ ਸੋਲ ਹੁਣੀ ਨੇ ਸਾਰਿਆਂ ਨੇ ਨਾਲ ਸਾਥ ਦੇ ਕੇ ਅੱਗ ਨੂੰ ਬੁਝਾਇਆ ਜੀ ਸਰ ਦੇਖਿਆ ਗਿਆ ਕਿ ਪੁਲਿਸੀਆਂ ਭਰ ਭਰ ਕੇ ਆਪ ਖੁਦ ਤਹੀ ਪਾਣੀ ਹਾਂਜੀ ਫਿਰ ਜੀ ਲੱਗੇ ਮਚ ਮਚੇ ਪਾਰਟੀ ਉੱਪਰ ਰੱਖ ਕੇ ਜਿੰਨਾ ਵੀ ਹੋ ਸਕਿਆ ਵੀ ਹਾਂ ਅੱਗ ਤੇ ਛ ਬਰਨਰ ਮੈਨੂੰ ਲੱਗਦਾ ਬਰਨਰ ਜਾਂ ਲੂਜ਼ ਆ ਜਾਂ ਗੱਲਬਾਤ ਹੈ ਕੀ ਹੈ ਜਾਂ ਜਾਂ ਕੋ ਪਾਈਪ ਲੂਜ਼ ਹੋਣੀ ਆ ਉਹਨੂੰ ਅੱਗ ਫੜ ਗਈ ਆ ਅੱਗ ਫੜ ਲਈ ਤੇ ਇੱਕਦਮ ਜਿਸ ਤਰ੍ਹਾਂ ਬੰਦਾ ਛਛਪ ਛਛਪ ਪੰਜ ਚ ਪੈ ਜਾਂਦਾ ਨਾ ਉਹਨੂੰ ਬੁਝਾਉਂਦਾ ਆਈਡੀਆ ਨਹੀਂ ਤੇ ਤਰੀਕਾ ਨਹੀਂ ਆ ਯਾਦ ਹੁੰਦਾ ਉਹ ਤਰ੍ਹਾਂ ਘਬਰਾ ਗਏ ਨੇ ਜਾਂ ਜਿਹੜੇ ਪਹਿਲਾਂ ਦੱਸਦੇ ਨੇ ਕਿ ਬੋਰੀ ਪਾ ਦਿਓ ਜਾਂ ਇਸ ਤਰ੍ਹਾਂ ਕਰ ਦਿਓ ਪਾਣੀ ਛੁੱਟਣ ਲੱਪੇ ਪਾਣੀ ਨਾਲ ਗੈਸ ਦੇ ਕਿਹਦੀ ਪਾਣੀ ਨਾਲੇ ਬੋਈ ਦੀ ਠੀਕ ਹੈ ਜੀ ਇਸ ਪਾਣੀ ਦੇ ਨਾਲ ਪਾਣੀ ਨਾਲੇ ਕਿਹਦੀ ਨਹੀਂ ਬੋਈ ਦੀ ਗੈਸ ਆ ਇਹ ਪਾਣੀ ਛੁੱਟਣ ਲੱਪੇ ਨੇ ਫਿਰ ਠੰਡਾ ਸਰ ਸਾਹਿਬ ਆਏ ਨੇ ਇਹਨਾਂ ਨੇ ਸਾਰੇ ਪਾਣੀ ਛੁੱ ਤੇ ਇਹ ਆ ਗਈ ਇੱਕ ਇੱਕ ਹੋਰ ਦੁਕਾਨ ਨੂੰ ਲੱਗ ਗਿਆ ਲੱਗਦੀ ਮਿਰ ਨੂੰ ਮੈਂ ਕਿਹਾ ਨਾ ਸ਼ਟਰ ਬੰਦ ਕਰ ਰਕੂੰ ਵੀ ਇਹਦਾ ਕੰਮ ਸਾਰਾ ਤੇਲ ਦਾ ਪੇਂਟ ਦਾ ਕੰਮ ਆ ਆਇਲ ਦਾ ਕੰਮ ਆ ਜੀ ਬਾ ਬਾਟੀਆਂ ਚੁੱਕੀਆਂ ਇਹਨਾਂ ਨੇ ਸਾਰਾ ਤੇਲ ਦਾ ਕੰਮ ਹੀ ਜੇ ਰੱਬ ਨਾ ਕਰੇ ਇਧਰ ਇਧਰ ਨੂੰ ਉਧਰ ਗਈ ਹੈ ਜੇ ਇਧਰ ਜਾਂਦੀ ਤੇ ਤੇਲ ਵਾਲਾ ਸਾਰਾ ਤੇਲ ਅੰਦਰ ਤੇਲ ਸੇ ਸਾਡੇ ਕੋਲ ਓਏ ਆਪ ਪਾਣੀ ਚੁੱਕੇ ਬਾਟੀਆਂ ਆ ਬਾਟੀਆਂ ਭਾਈ ਚੁੱਕੀਆਂ ਇਹਨਾਂ ਦੇ ਸਟਾਫ ਨੇ ਆਪ ਬਾਟੀਆਂ ਆਪ ਚੁੱਕ ਚੁੱਕ ਹੁੰਦੇ ਰਹੇ ਨੇ ਇਹਨਾਂ ਵਰਗੇ ਸਾਫ ਦੇ ਬਹੁਤ ਘਟ ਲੱਭਦੇ ਨੇ ਕਿਤੇ ਜਿਹੜੇ ਆਪ ਨਹੀਂ ਤਾਂ ਆ ਹੁਕਮ ਦਿੰਦੇ ਚਲੋ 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 ਇਹ ਅੱਗੇ ਲੱਗੇ ਨਾ ਫੇਰ ਬਾਕੀ ਸਟ ਆਪਾਂ ਨੇ ਆ ਕੇ ਪੈ ਫੜੀ ਆ ਆਪਾਂ ਨੇ ਅੱਗ ਭਜਾਂਦੇ ਸੀ ਜਿਹੜਾ ਕੀਤਾ ਰਣ ਸਿਲੰਡਰ ਵੀ ਲਾ ਕੇ ਗਿਆ ਅੱਗ ਦਾ ਕੱਢ ਸਿਲੰਡਰ ਆ ਵੀ ਆ ਜਣੇ ਖਿੱਚਿਆ ਬਾਹਰ ਨੂੰ ਕੱਢਿਆ ਐਸਐਸਓ ਸਾਡੀ ਬੜੀ ਬਾਤਰੀ ਜੀ ਬਹੁਤ ਬਾਤਰੀ ਜੀ ਸਾਡੇ ਗੁਰਦਾਪੁਰ ਦੀ ਜਿੰਨੀ ਵੀ ਪੁਲਿਸ ਹੈਗੀ ਹੈ ਨਾ ਸਾਰੇ ਜੜੀ ਆ ਓਕੇ ਆ ਬਿਲਕੁਲ ਦੇਖੋ ਜੀ ਅੱਜ ਆਪਣੀ ਮੱਛੀ ਮਾਰਕਟ ਵਿੱਚ ਦੁਕਾਨਾਂ ਜੀ ਦਈ ਭਲੇ ਵਾਲੀ ਨਾਲ ਸਾਡੇ ਗਵਾਂਡੀ ਆ ਆਪਣੇ ਮਹਾਜੰਦੀ ਸਟਾਲ ਵਾਲੇ ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੈਚੁਰਲੀ ਅੱਗ ਪੈ ਗਈ ਸਰ ਉਸ ਤੋਂ ਬਾਅਦ ਜਦੋਂ ਅੱਗ ਬੱਗ ਪਈ ਤੇ ਮੈਨੂੰ ਘਰੋਂ ਕਿਸੇ ਇਸ ਤੋਂ ਕਿਸੇ ਮੁੰਡੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ ਤੇ ਸਾਰੇ ਅਸੀਂ ਫਾਰਕ ਬਰੇਡ ਵਾਲਿਆਂ ਨੂੰ ਸੱਦਿਆ ਵਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਐਸਐਸਓ ਵੀ ਮੋਕੇ ਤੇ ਇੱਥੇ ਹਾਜ਼ਰ ਹੋ ਗਏ ਆ ਖਾਸ ਕਰਕੇ ਫਾਰਕ ਬਰੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੋਕੇ ਤੇ ਆਣ ਕੇ ਸਾਰੀ ਸਥਿਤੀ ਜਿਹੜੀ ਆ ਸੰਭਲੀ ਆ ਤੇ ਜ਼ਿਆਦਾ ਨੁਕਸਾਨ ਨਹੀਂ ਹੋਇਆ ਫੇਰ ਵੀ ਚਲੋ ਥੋੜੀ ਬੋਦੀ ਮਤਲਬ ਕਿ ਸਿਲੰਡਰ ਨੂੰ ਅੱਗ ਪੈਣ ਨਾਲ ਸਾਡਾ ਸਮਾਨ ਐਸਐਸ ਸਾਹਿਬ ਦਾ ਬਹੁਤ ਜੀ ਗੁਰਮੀਤ ਸਿੰਘ ਜੀ ਅੱਗੇ ਵੀ ਆਡੀ ਦਿਨ ਰਾਤ ਜਦੋਂ ਇਹਨਾਂ ਨੂੰ ਫੋਨ ਕਰੀਦਾ ਵਾ ਦਿਨ ਰਾਤ ਸੇਵਾ ਵਿੱਚ ਹਾਜ਼ਰ ਆ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਔਰ ਇਹਨਾਂ ਦੀ ਟੀਮ ਦਾ ਜੀ ਹੁਣ ਜਿਹੜੇ ਆਪਣੇ ਟਰੈਫਿਕ ਇੰਚਾਰਜ ਹੈਗੇ ਇਹਨਾਂ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੂੰ ਮੌਕੇ ਤੇ ਇੱਥੇ ਆਣ ਕੇ ਇਹਨਾਂ ਨੇ ਜਿਹੜੀ ਸਥਿਤੀ ਸੰਭੀਆ ਔਰ ਇਹਨਾਂ ਨੇ ਫਾਰਕ ਬ੍ਰਿਗੇਡ ਤੋਂ ਵੀ ਆਉਣ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਉਹ ਆਪਣਾ ਮੋਕਾ ਸੰਭ ਲਿਆ